ਅਸੀਂ ਪੂਰਾ ਯਤਨ ਕਰਾਂਗੇ ਕਿ ਹਰ ਇੱਕ ਨੂੰ sikh Itehas ਨਾਲ ਜੋੜਨ ਦਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਨੰਦਪੁਰ ਤੋਂ ਦਿੱਲੀ ਤੱਕ ਦਾ ਸਫ਼ਰ ਪੜ੍ਹੋ ਜੀ। ਭਾਈ ਦਿਆਲੇ ਜੀ ਦੀ ਸ਼ਹੀਦੀ। ਰਿਆਸਤ ਪਟਿਆਲੇ ਵਿੱਚ ਮਸ਼ਹੂਰ ਪਿੰਡ ਲੌਂਗੋਵਾਲ ਹੈ। ਇਸ ਪਿੰਡ ਦੇ ਵਾਸੀ ਗੁਰੂ ਘਰ ਉਤੇ ਬਹੁਤ ਸ਼ਰਧਾ ਰੱਖਦੇ ਆਏ ਹਨ। ਭਾਈ ਮਨੀ ਸਿੰਘ ਜੀ ਸ਼ਹੀਦ ਇਸੇ ਨਗਰ ਦੇ ਸਨ। ਭਾਈ ਮਨੀ ਸਿੰਘ ਜੀ ਦਾ ਸੱਕਾ ਚਾਚਾ ਭਾਈ ਦਿਆਲਾ ਸੀ। ਇਹ ਗੁਰੂ ਘਰ ਦਾ ਸ਼ਰਧਾਲੂ, ਸਿਦਕੀ ਤੇ ਭਗਤੀ ਭਾਵ ਵਾਲਾ ਪੂਰਨ ਸਿੱਖ ਸੀ। ਘਰ ਛੱਡ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੀ ਜਾ ਰਿਹਾ ਸੀ। ਜਦੋਂ ਸਤਿਗੁਰੂ ਜੀ ਦਿੱਲੀ ਨੂੰ ਜਾਣ ਲੱਗੇ ਤਾਂ ਆਪ ਨਾਲ ਤਿਆਰ ਹੋਏ। ਸਤਿਗੁਰੂ ਜੀ ਨੇ ਪੰਜ ਸਿੱਖ ਨਾਲ ਲਏ ਸਨ। ਉਹਨਾਂ ਪੰਜਾਂ ਵਿੱਚ ਭਾਈ ਮਤੀ ਦਾਸ ਤੇ ਭਾਈ ਦਿਆਲਾ ਪ੍ਰਸਿੱਧ ਸਨ। ਭਾਈ ਦਿਆਲਾ ਜੀ ਬੜੇ ਜਵਾਨ ਤੇ ਦਲੇਰ ਸਨ। ਉਹ ਸੁੰਦਰ ਸੰਤ ਸਿਪਾਹੀ ਸਨ। ਉਹਨਾਂ ਦਾ ਲੰਮਾ ਕੱਦ, ਮੋਟੀਆਂ ਅੱਖਾਂ ਭਰਾ ਚਿਹਰਾ ਤੇ ਸਰੀਰ ਦੇ ਸੁਡੌਲ ਅੰਗ ਮੱਲੋ ਮੱਲੀ ਅਗਲੇ ਨੂੰ ਮੋਹ ਲੈਂਦੇ ਸਨ। ਔਰੰਗਜ਼ੇਬ ਨੇ ਜਦੋਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚਿਰਵਾ ਦਿੱਤਾ, ਤਦੋਂ ਭਾਈ ਦਿਆਲਾ ਜੀ ਉੱਚੀ ਉੱਚੀ ਗੁਰਬਾਣੀ ਦਾ ਪਾਠ ਤੇ ਵਾਹਿਗੁਰੂ ਸ਼ਬਦ ਦਾ ਜਾਪ ਕਰਦੇ ਰਹੇ ਸਨ। ਔਰੰਗਜ਼ੇਬ ਇਹਨਾਂ ਨੂੰ ਪਾਠ ਕਰਦਿਆਂ ਦੇਖ ਸੁਣ ਕੇ ਸੜ ਬਲ ਕੇ ਕੋਲੇ ਹੋ ਗਿਆ ਸੀ। ਉਸਨੇ ਭਾਈ ਜੀ ਨੂੰ ਵੀ ਸੱਦ ਕੇ ਕਿਹਾ, ਬੋਲ, ਕਲਮਾ ਪੜ੍ਹਨ ਨੂੰ ਤਿਆਰ ਹੈ? ਸਤਿਗੁਰੂ ਦੇ ਹੁਕਮ ਅਨੁਸਾਰ ਸੱਚ ਦਾ ਕਲਮਾ ਤਾਂ ਰੋਜ਼ ਪੜ੍ਹਦਾ ਹਾਂ, ਵਾਹਿਗੁਰੂ ਨੂੰ ਯਾਦ ਰੱਖਦਾ ਹਾਂ, ਹੋਰ ਕਿਹੜਾ ਕਲਮਾ ਪੜ੍ਹਨਾ ਹੈ? ਤੇਰਾ ਕਲਮਾ ਕਿਹੜਾ ਹੈ? ਭਾਈ ਦਿਆਲਾ ਜੀ ਨੇ ਉੱਤਰ ਦਿੱਤਾ ਸੀ, ਉਹ ਕਲਮਾ ਜਿਹੜਾ ਹਰ ਮੁਸਲਮਾਨ ਪੜ੍ਹਦਾ ਹੈ, ਪਾਕ ਨਬੀ ਹਜ਼ਰਤ ਮੁਹੰਮਦ ਸਾਹਿਬ ਦਾ, ਜੋ ਅਗਲੀ ਦੁਨੀਆ ਵਿੱਚ ਖੁਦਾ ਦੇ ਕੋਲ ਗਵਾਹੀ ਦਿੰਦਾ ਹੈ। ਔਰੰਗਜ਼ੇਬ ਦਾ ਬੋਲ ਸੀ, ਹੇ ਬਾਦਸ਼ਾਹ, ਅਸਾਂ ਦੇ ਵਲੀ ਬਾਬਾ ਨਾਨਕ ਜੀ ਹੋਏ ਹਨ, ਜਿਨ੍ਹਾਂ ਨੇ ਮੱਕੇ ਨੂੰ ਫੇਰ ਦਿੱਤਾ, ਅਰਬ, ਬਗਦਾਦ ਫਿਰੇ। ਤੁਸਾਂ ਦੇ ਵੱਡੇ ਬਾਬਰ ਦੀ ਕੈਦ ਵਿੱਚ ਰਹਿ ਕੇ ਉਹਨਾਂ ਨੇ ਬਾਬਰ ਨੂੰ ਨੇਕ ਰਹਿਣ ਵਾਸਤੇ ਸਿੱਖਿਆ ਦਿੱਤੀ। ਅਸਾਂ ਦੇ ਸਤਿਗੁਰੂ ਅਰਜਨ ਦੇਵ ਜੀ ਤੱਤੀਆਂ ਲੋਹਾਂ ਉੱਤੇ ਬੈਠੇ ਤੇ ਦੇਗਾਂ ਵਿੱਚ ਉਬਲੇ। ਐਸੇ ਸੱਚੇ ਸਤਿਗੁਰੂ ਜੀ ਤੇ ਉਹਨਾਂ ਦੀ ਬਾਣੀ ਨੂੰ ਛੱਡ ਕੇ ਕਿਸੇ ਹੋਰ ਦੀ ਕਲਾਮ ਪੜ੍ਹਨਾ ਨਹੀਂ ਚਾਹੁੰਦੇ। ਸਤਨਾਮ ਵਾਹਿਗੁਰੂ ਵੱਡਾ ਕਲਮਾ ਹੈ। ਹੋਰ ਕਲਮਾ ਕੋਈ ਪੜ੍ਹਨ ਨੂੰ ਤਿਆਰ ਨਹੀਂ, ਸਗੋਂ ਸਲਾਹ ਦਿੰਦੇ ਹਾਂ ਕਿ ਤੂੰ ਵੀ ਹੰਕਾਰ ਤੇ ਤਅੱਸਬ ਨੂੰ ਛੱਡ ਕੇ ਨੇਕੀ ਫੜ ਤੇ ਸਤਿਗੁਰੂ ਜੀ ਦੀ ਸ਼ਰਨ ਆ। ਭਾਈ ਦਿਆਲਾ ਜੀ ਨੇ ਇਹ ਬਚਨ ਆਖੇ। ਇਹ ਕਹਿੰਦਿਆਂ ਹੋਇਆਂ ਉਹਨਾਂ ਦੇ ਚਿਹਰੇ ਦਾ ਰੰਗ ਲਾਲ ਸੁਰਖ ਹੋ ਗਿਆ। ਸਤਿਗੁਰੂ ਜੀ ਦੀ ਪ੍ਰੀਤੀ ਨੇ ਨਸ਼ਈ ਕਰ ਦਿੱਤਾ। ਉਹ ਨਿਰਭੈਤਾ ਨਾਲ ਉਲਟਾ ਬਾਦਸ਼ਾਹ ਨੂੰ ਪ੍ਰੇਰੀ ਗਏ ਕਿ ਉਹ ਭਲਾ ਕਰਮ ਕਰੇ ਤੇ ਸਤਿਗੁਰੂ ਜੀ ਪਾਸੋਂ ਖਿਮਾ ਮੰਗੇ, ਪਰ ਉਹਨਾਂ ਦਾ ਇੱਕ ਇੱਕ ਸ਼ਬਦ ਬਾਦਸ਼ਾਹ ਦੇ ਸੀਨੇ ਤੀਰ ਵਾਂਗ ਵੱਜਾ, ਉਹ ਤੜਪ ਉੱਠਿਆ।
ਕ੍ਰੋਧ ਨਾਲ ਲਾਲ ਪੀਲੇ ਹੋ ਕੇ ਉਸਨੇ ਹੁਕਮ ਦਿੱਤਾ, ਇਸ ਆਦਮੀ ਨੂੰ ਕਾਟ ਮਾਰੋ। ਸ਼ਿਕੰਜੇ ਵਿੱਚ ਜਕੜ ਕੇ ਤੰਗ ਕਰੋ ਤੇ ਅੰਤ ਵੇਲੇ ਦੇਗ ਵਿੱਚ ਉਬਾਲ ਦੇਵੋ। ਇਹ ਕਾਫਰ ਤੰਗ ਕਰਕੇ ਮਾਰਨ ਦੇ ਲਾਇਕ ਹੈ। ਬਾਦਸ਼ਾਹ ਦੇ ਹੁਕਮ ਨਾਲ ਚੰਦਰੇ ਮੁਗਲ ਸਿਪਾਹੀਆਂ ਨੇ ਭਾਈ ਦਿਆਲਾ ਜੀ ਨੂੰ ਫੜ ਲਿਆ। ਪਹਿਲਾਂ ਸ਼ਿਕੰਜੇ ਵਿੱਚ ਕੱਸਿਆ, ਹੱਥ ਪਿੱਛੇ ਨੂੰ ਖਿੱਚੇ ਗਏ ਤੇ ਲੱਤਾਂ ਅੱਗੇ ਨੂੰ, ਨਾੜ ਨਾੜ ਕੱਸੀ ਗਈ, ਪਰ ਸਤਿਗੁਰੂ ਜੀ ਦਾ ਸਿੱਖ ਨਹੀਂ ਡੋਲਿਆ। ਉਹ ਸਵਾਸ ਸਵਾਸ ਦੇ ਨਾਲ ਵਾਹਿਗੁਰੂ, ਵਾਹਿਗੁਰੂ ਜਾਪ ਜਪਦਾ ਰਿਹਾ। ਉਹਦਾ ਧਿਆਨ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ। ਵਾਹਿਗੁਰੂ ਨੇ ਸਿੱਖ ਨੂੰ ਬਲ ਬਖਸ਼ਿਆ ਕਿ ਉਹ ਜ਼ੁਲਮ ਤੇ ਸ਼ੈਤਾਨੀ ਸ਼ਕਤੀਆਂ ਨਾਲ ਟੱਕਰ ਲੈ ਲਵੇ। ਐਨ ਜਦੋਂ ਨਾੜਾਂ ਟੁੱਟਣ ਤੇ ਆਈਆਂ ਤਾਂ ਸ਼ਾਹੀ ਕਾਜੀ ਨੇ ਆ ਕੇ ਭਾਈ ਦਿਆਲਾ ਜੀ ਨੂੰ ਪੁੱਛਿਆ, ਕਿਉਂ ਹੁਣ ਕਲਮਾ ਪੜ੍ਹਨ ਨੂੰ ਤਿਆਰ ਹੈ? ਨਹੀਂ, ਸਤਿਗੁਰੂ ਦੇ ਚਰਨਾਂ ਨਾਲੋਂ ਸੁਰਤ ਦੂਰ ਕਰਨ ਨੂੰ ਕਦੀ ਤਿਆਰ ਨਹੀਂ। ਕਬਾਲੀਓ, ਜ਼ਾਲਮੋਨ, ਜਿੰਨੇ ਜੀ ਕਰਦਾ ਜੇ ਕਸ਼ਟ ਦੇ ਲਵੋ। ਇਹ ਪੰਜ ਭੂਤਕ ਸਰੀਰ ਨੇ ਆਖਰ ਮਿੱਟੀ ਹੋ ਜਾਣਾ ਹੈ। ਮੇਰੀ ਰੂਹ ਸਤਿਗੁਰੂ ਨਾਨਕ ਦੇਵ ਜੀ ਦੀ ਬਾਣੀ ਨਾਲ ਜੁੜ ਚੁੱਕੀ ਹੈ। ਇਹ ਨਹੀਂ ਵੱਖ ਹੋ ਸਕਦੀ, ਨਹੀਂ ਵੱਖ ਹੋ ਸਕਦੀ। ਸਤਿਗੁਰੂ, ਧੰਨ ਧੰਨ ਮੇਰਾ ਸਤਿਗੁਰੂ। ਇਹ ਸੁਣ ਕੇ ਸ਼ਾਹੀ ਕਾਜੀ ਨੇ ਹਥਿਆਰ ਸੁੱਟ ਦਿੱਤੇ। ਉਸਨੇ ਝੱਟ ਫਤਵਾ ਦੇ ਦਿੱਤਾ, ਇਸ ਕਾਫਰ ਨੂੰ ਦੇਗ ਵਿੱਚ ਉਬਾਲ ਕੇ ਮਾਰ ਸੁੱਟੋ। ਇਹ ਫਤਵਾ ਦੇ ਕੇ ਉਹ ਔਰੰਗਜ਼ੇਬ ਵੱਲ ਚਲਿਆ ਗਿਆ। ਵੱਡੀ ਤਾਂਬੇ ਦੀ ਦੇਗ ਲਿਆਂਦੀ ਗਈ। ਉਹ ਦੇਗ ਜਿਸ ਵਿੱਚ 5 ਮਣ ਚਾਵਲ ਰਿੱਝ ਸਕਣ। ਉਸ ਵਿੱਚ ਪਾਣੀ ਪਾਇਆ ਗਿਆ। ਹੇਠਾਂ ਅੱਗ ਬਾਲ ਦਿੱਤੀ ਗਈ। ਬਹੁਤ ਤੇਜ਼ ਅੱਗ ਬਲੀ ਤੇ ਪਾਣੀ ਨੂੰ ਐਨਾ ਗਰਮ ਕੀਤਾ ਕਿ ਉਹ ਉਬਾਲੇ ਖਾਣ ਲੱਗ ਪਿਆ। ਜਦੋਂ ਪਾਣੀ ਉਬਲਣ ਲੱਗਾ ਤਾਂ ਚੰਦਰੇ ਸੰਤਰੀ ਭਾਈ ਦਿਆਲਾ ਜੀ ਨੂੰ ਉਸ ਦੇ ਲਾਗੇ ਲੈ ਆਏ। ਮੱਲੋ ਮੱਲੀ ਚੁੱਕ ਕੇ ਦੇਗ ਵਿੱਚ ਸੁੱਟਣ ਲੱਗੇ ਤਾਂ ਭਾਈ ਦਿਆਲਾ ਜੀ ਨੇ ਕਿਹਾ, ਕਿਉਂ ਫੜ ਕੇ ਸੁੱਟਦੇ ਹੋ? ਮੈਂ ਆਪ ਹੀ ਦੇਗ ਵਿੱਚ ਬੈਠ ਜਾਂਦਾ ਹਾਂ। ਇਹ ਗਰਮ ਪਾਣੀ ਮੇਰੀ ਆਤਮਾ ਨੂੰ ਕੁਝ ਨਹੀਂ ਕਹਿ ਸਕਦਾ। ਸਤਨਾਮ ਵਾਹਿਗੁਰੂ ਆਖਦੇ ਹੋਏ ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਜਾ ਬੈਠੇ। ਪਾਣੀ ਉਬਲ ਰਿਹਾ ਸੀ, ਸੁੱਕੀਆਂ ਲੱਕੜਾਂ ਦੇ ਮੋਚੇ ਹੇਠਾਂ ਬਲ ਰਹੇ ਸਨ। ਐਸੀ ਅੱਗ ਸੀ ਜੈਸੀ ਨਰਕਾਂ ਵਿੱਚ ਬਲਦੀ ਰਹਿੰਦੀ ਹੈ, ਪਰ ਗੁਰੂ ਜੀ ਸਿੱਖ ਨੂੰ ਰਤਾ ਸੇਕ ਨਹੀਂ ਲੱਗਾ। ਆਤਮਾ ਤਨ ਨੂੰ ਛੱਡ ਕੇ ਵਾਹਿਗੁਰੂ ਦੀ ਸ਼ਰਨ ਵਿੱਚ ਚਲੀ ਗਈ ਤੇ ਪੰਜ ਭੌਤਿਕ ਸਰੀਰ ਦੇਗ ਵਿੱਚ ਗੇੜੇ ਖਾਂਦਾ ਰਿਹਾ।
ਧਰਮ ਕੇ ਸਾਨ ਸਵਾਸਾਂ ਨਾਲ ਭਾਈ ਦਿਆਲਾ ਜੀ ਨਿਭਾ ਗਏ। ਧੰਨ ਮੇਰੇ ਸਤਿਗੁਰੂ ਜੀ ਤੇ ਧੰਨ ਸਤਿਗੁਰੂ ਦੇ ਸਿੱਖ। ਭੁੱਲ ਚੁੱਕ ਮਾਫ ਕਰਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। WhatsApp group join ਕਰਨ ਲਈ 9855086990 ਨੰਬਰ ਤੇ ਮੈਸੇਜ ਕਰ ਦੇਵੋ ਜੀ। ਵਿਚਾਰ ਸਰਵਣ ਕਰਨ ਵਾਲੀ ਸਾਰੀ ਸੰਗਤ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਵਾਓ ਜੀ। ਰੋਜ਼ਾਨਾ sikh Itehas ਦੀਆਂ ਵੀਡੀਓ ਦੇਖਣ ਲਈ Sikh Post YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਘੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਪੜ੍ਹਨ ਲਈ ਸਾਡੇ ਇਸ ਪੇਜ ਨੂੰ ਲਾਈਕ ਸ਼ੇਅਰ ਕਰੋ ਜੀ। ਧੰਨਵਾਦ ਜੀ।